ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਮੰਗੇ ਵਾਲਾ, ਇਹ ਪਿੰਡ ਮੋਗੇ ਜ਼ਿਲ੍ਹੇ ਦਾ, ਨੇੜੇ ਦੇ ਵੱਡਾ ਘਰ ਰਹਿ ਜਾਂਦਾ ਹੈ, ਤਹਿਸੀਲ ਬਾਘਾ ਪੁਰਾਣਾ। ਜਿਹੜੇ ਘਰ 'ਚ ਅੱਜ ਵੀਡੀਓ ਬਣਾ ਰਹੇ ਹਾਂ ਦੋਸਤੋ, ਬਾਈ ਨੀਲੀ ਰਾਵੀ ਨਸਲ ਉੱਤੇ ਕੰਮ ਕਰਦਾ ਹੈ ਤੇ ਵੀਡੀਓ ਵੀ ਜਿਹੜੀ ਉਹ ਨੀਲੀ ਰਾਵੀ ਦੇ ਸ਼ੌਕੀਨ ਵੀਰਾਂ ਵਾਸਤੇ ਹੀ ਹੈ। ਇੱਕ ਚੰਗੀ ਨਸਲ ਜਿਵੇਂ ਆਪਾਂ HF ਜਾਂ ਮੁਰਾ ਦੀ ਗੱਲ ਕਰਦੇ ਹਾਂ ਤਾਂ ਉਹਦਾ ਅੱਗੇ ਵਧਣ ਦਾ ਕਾਰਨ ਇਹ ਹੈ ਵੀ ਉਹਦੇ 'ਚ ਬਹੁਤ ਸਾਰੇ ਬੁੱਲ ਹੈ। HF ਦੇ ਵਿੱਚ ਵੀ ਆਪਾਂ ਜਾਣਦੇ ਹਾਂ ਵੈਰਾਈਟੀ ਬਹੁਤ ਹੈ ਤੇ ਮੁਰਾ ਦੇ ਵਿੱਚ ਵੀ ਬਹੁਤ ਸਾਰੇ ਬੁੱਲ ਹੈ ਜੇ ਮੱਝਾਂ ਵਾਲੇ ਪਾਸਿਓਂ ਗੱਲ ਕਰੀਏ, ਜਿਹਦੇ ਕਰਕੇ ਘਰ ਘਰ ਚੰਗੇ ਦੁੱਧ ਵਾਲੀਆਂ ਮੱਝਾਂ ਖੜੀਆਂ। ਨੀਲੀ ਰਾਵੀ ਨਸਲ 'ਚ ਵੀ ਹੁਣ ਇਹ ਇੱਕ ਇਹਦਾ ਜਿਹੜਾ ਇਹ ਕਮੀ ਸੀਗੀ, ਹੁਣ ਇਹ ਕਮੀ ਪੂਰੀ ਹੋ ਜਾਣੀ ਹੈ, ਕਿਉਂਕਿ ਬਹੁਤ ਸਾਰੇ ਵੀਰ ਆ ਜਿਹੜੇ ਨੀਲੀ ਰਾਵੀ ਤੇ ਕੰਮ ਕਰਦੇ ਆ ਤੇ ਉਹਨਾਂ ਦੀਆਂ ਚੰਗੀਆਂ ਮੱਝਾਂ ਦੇ ਝੋਟੇ, ਉਹਨਾਂ ਦੇ ਸੀਮਨ ਸਟਰਾ ਜਿਹੜੇ ਉਹ ਤਿਆਰ ਹੋਣੇ ਸ਼ੁਰੂ ਹੋ ਗਏ ਆ। ਅੱਜ ਵੀ ਜਿਹੜੇ ਵੀਰ ਕੋਲ ਆਏ ਆ ਦੋਸਤੋ, ਬਾਈ ਨੇ ਇੱਕ ਝੋਟਾ, ਇੱਕ ਬੁੱਲ ਸਾਂਭਿਆ ਸੀ, ਇਹਦੇ ਸੀਮਨ ਸਟਰਾ ਤਿਆਰ ਹੋ ਗਏ, ਇਹਦੇ ਬਾਰੇ ਗੱਲਬਾਤ ਕਰਾਂਗੇ। ਇਹ ਤੋਂ ਇਲਾਵਾ ਦੋ ਮੱਝਾਂ ਦਿਖਾਊਂਗਾ, ਜਿਹਦੇ 'ਚ ਸਾਹਮਣੇ ਮੱਝ ਤਾਜੀ ਸੂਈ ਵੀ ਹੈ, ਇਹਦੇ ਬਾਰੇ ਵੀ ਗੱਲਬਾਤ ਬਾਈ ਤੋਂ ਪੁੱਛਾਂਗੇ ਕਿੰਨੇ ਕੁ ਦੁੱਧ ਵਾਲੀ ਹੈ, ਸੂਈ ਬਿਲਕੁਲ ਇਹ ਤਾਜੀ ਹੈ। ਇਹ ਤੋਂ ਇਲਾਵਾ ਸਾਹਮਣੇ ਇੱਕ ਮੱਝ ਜਿਹੜੀ ਹਜੇ ਗੱਭਣ ਹੈ, ਇਹਨੇ ਵੀ ਛੇਤੀ ਸੂ ਪੈਣਾ, ਇਹਦੇ ਬਾਰੇ ਵੀ ਜਾਣਕਾਰੀ ਲਵਾਂਗੇ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਦੋ ਮੱਝਾਂ ਤੇ ਨਾਲ ਇੱਕ ਬੁੱਲ ਦਿਖਾਊਂਗਾ ਤੇ ਬੁੱਲ ਜਿਹੜਾ ਝੋਟਾ ਕੋਈ ਵੀ ਆ ਦੋਸਤੋ, ਤੁਸੀਂ ਜਿਹਦੇ ਸਿੱਕੇ ਸੀਮਨ ਸਟਰਾਪ ਦੀਆਂ ਮੱਝਾਂ ਤੇ ਵਰਤਨੇ ਆ, ਉਹਦੀ ਮਾਂ ਨੂੰ ਦੇਖਿਆ ਹੋਣਾ ਬਹੁਤ ਜ਼ਰੂਰੀ ਬਣ ਜਾਂਦਾ, ਕਿਉਂਕਿ ਹੁਣ ਜਿਹੜਾ ਉਹ ਟਾਈਮ ਇਦਾਂ ਦਾ ਆ ਗਿਆ ਵੀ ਬਹੁਤਾ ਚਿਰ ਵੇਟ ਨਹੀਂ ਹੁੰਦੀ, 2.5-3 ਸਾਲ ਇੱਕ ਝੋਟੀ ਸੂਣ ਤੱਕ ਲੈਂਦੀ ਹੈ। ਤੇ ਜੇ ਬੁੱਲ ਦੀ ਮਾਂ ਵੀ ਦੇਖਿਓ ਫਿਰ ਵਿਸ਼ਵਾਸ ਹੁੰਦਾ ਵੀ ਕਿੰਨੇ ਕੁ ਦੁੱਧ ਤੇ ਉਹ ਝੋਟੀ ਆ ਸਕਦੀ ਹੈ ਜਿਹਦੇ ਤੋਂ ਤੁਸੀਂ ਆਸਾਂ ਰੱਖਦੇ ਹੋ। ਸੋ ਆਓ ਮਿਲੀਏ ਬਾਈ ਨੂੰ, ਕਰਦੇ ਹਾਂ ਗੱਲਾਂ ਬਾਤਾਂ ਦੋਸਤੋ ਇਹਨਾਂ ਪਸ਼ੂਆਂ ਬਾਰੇ। ਪਸ਼ੂ ਨੀਲੀ ਰਾਵੀ ਨਸਲ ਦੇ ਆ ਸਾਰੇ, ਇਸ ਸਾਈਡ ਤੇ ਵੀ ਕਾਫੀ ਬੱਧੇ ਆ, ਪਰ ਅਸੀਂ ਇਹ ਜਿਹੜੇ ਵਿਖਾਉਣੇ ਜ਼ਰੂਰੀ ਸਮਝਦੇ ਹਾਂ ਵੀਡੀਓ 'ਚ, ਉਹਨਾਂ ਨੂੰ ਅਲੱਗ ਤੋਂ ਬੰਨ੍ਹ ਲਿਆ। ਪਹਿਲਾਂ ਮੱਝਾਂ ਬਾਰੇ ਜਾਣਕਾਰੀ ਬਾਈ ਸਤਨਾਮ ਤੋਂ ਲੈਂਦੇ ਆ, ਉਦੋਂ ਬਾਅਦ 'ਚ ਕੁਛ ਭਰਾ ਇੱਥੇ ਆਏ ਆ ਜਿਹੜੇ ਦੂਰ ਤੋਂ ਵੀ ਚੱਲ ਕੇ ਆਏ, ਉਹਨਾਂ ਨਾਲ ਵੀ ਗੱਲਾਂ ਬਾਤਾਂ ਕਰਾਂਗੇ। ਸਤਨਾਮ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਸਾਰੇ ਚੈਨਲ ਵਾਲਿਆਂ ਨੂੰ।
ਸਤਨਾਮ ਬਾਈ, ਅੱਜ ਆਪਾਂ ਮੱਝਾਂ ਦਿਖਾਉਣੀਆਂ ਆਪਣੀਆਂ ਤੇ ਇੱਕ ਝੋਟਾ ਦਿਖਾਵਾਂਗੇ।
ਹਾਂਜੀ, ਮੱਝਾਂ ਸੇਲ।
ਠੀਕ ਹੈ। ਅੱਛਾ, ਮੱਝਾਂ ਚੋਂ ਆਪਾਂ ਸ਼ੁਰੂਆਤ ਕਰਾਂਗੇ। ਨੀਲੀ ਰਾਵੀ ਤਾਂ ਮੇਰੇ ਖਿਆਲ ਚ ਪਹਿਲਾਂ ਤੋਂ ਹੀ ਰੱਖਦੇ ਆਉਣੇ ਹੋ ਘਰ ਦੇ ਵਿੱਚ, ਹਨਾ?
ਹਾਂਜੀ, ਪਹਿਲਾਂ ਤੋਂ ਰੱਖਦੇ ਹਾਂ।
ਠੀਕ ਹੈ, ਘਰੇ ਸਾਰੀਆਂ ਨੀਲੀ ਰਾਵੀ ਆ, ਮੁਰਾ ਫਿਰ ਵੇਚ ਹੀ ਦਿੱਤੀਆਂ ਸੀਗੀਆਂ?
ਹਾਂਜੀ, ਮੁਰਾ ਵੇਚਤੀਆਂ ਸੀ, ਪਹਿਲਾਂ ਸੀਗੀਆਂ ਤੇ ਹੁਣ ਨਹੀਂ ਕੋਈ।
ਠੀਕ ਹੈ। ਅੱਛਾ ਬਾਈ, ਮੇਲਿਆਂ 'ਚ ਤਾਂ ਜਾਂਦੇ ਹੋ ਮੇਰੇ ਖਿਆਲ 'ਚ ਨਾ ਹਰੇਕ ਸਾਲ?
ਹਾਂਜੀ, ਮੇਲਿਆਂ ਤੇ ਜਾਂਦੇ ਹਾਂ।
ਸ਼ੁਰੂਆਤ ਕਰਦੇ ਹਾਂ ਇੱਕ ਤਾਜ਼ੀ ਸੂਈ ਮੱਝ ਤੋਂ। ਕੀ ਡਿਟੇਲ ਹੈ ਇਹਦੀ, ਕਿੰਨਵਾਂ ਸੂਆ ਸੂਈ ਹੈ ਬਾਈ?
ਇਹ ਚੌਥਾ ਸੂਆ ਸੂਈ ਆਪਣੇ ਕੋਲੇ ਤੇ ਘਰ ਦੀ ਮੱਝ ਆਪਣੇ।
ਠੀਕ ਹੈ, ਘਰ ਦੀ ਮੱਝ ਚੌਥਾ ਸੂਆ ਸੂਪੀ ਹੈ।
ਹਾਂਜੀ ਹਾਂਜੀ।
ਕਿਹੜੇ ਮਾਲੀ ਦੀ ਹੈ ਬਾਈ ਇਹ ਆਪ?
ਇਹਦਾ ਜੀ ਡਾਟਾ ਨਹੀਂ ਪ੍ਰੋਪਰ ਆਪਣੇ ਕੋਲੇ।
ਇਹਦਾ ਪ੍ਰੋਪਰ ਡਾਟਾ ਨਹੀਂ ਹੈਗਾ।
ਹਾਂਜੀ ਹਾਂਜੀ।
ਅੱਛਾ, ਹੁਣ ਇਹਨੇ ਬੱਚਾ ਕੀ ਦਿੱਤਾ?
ਇਹਨੇ ਮੇਲ ਕਾਫ ਦਿੱਤਾ ਜੀ, ਇਹ ਬਾਦਲ ਸੰਦ ਹੈ, ਇਹ ਬਾਦਲ ਦਾ ਜੀ।
ਮੇਲ ਕਾ। ਠੀਕ ਹੈ, ਇਹ ਕਿਹੜੇ ਬੁੱਲ ਦਾ? ਬਾਦਲ ਦਾ। ਅੱਛਾ ਬਾਈ, ਦੁੱਧ ਦਾ ਕੀ ਰਿਕਾਰਡ ਆ ਤੀਜੇ ਸੂਏ ਦਾ ਇਸ ਮੱਝ ਦਾ?
ਦੁੱਧ ਹੀ ਆਪਾਂ ਇਹਦਾ ਲਾਈਵ ਚਵਾਈ ਕਰਵਾ ਕੇ ਸੇਲ ਕਰਾਂਗੇ ਮੱਝ।
ਠੀਕ ਹੈ,
ਤੇ ਹਾਂ, 20 ਕਿਲੋ ਯਾਨੀ ਕਿ 22 ਕਿਲੋ ਤਾਈਂ ਆਪਾਂ ਚੋਇਆ ਪਿਆ ਇਹਦਾ।
ਇਸ ਵਾਰ ਇਹ ਵੇਚ ਦੇਣੀ ਆਪਾਂ?
ਹਾਂਜੀ, ਵੇਚਾਂਗੇ, ਲਾਈਵ ਚਵਾਈ ਕਰਵਾ ਕੇ ਵੇਚਾਂਗੇ।
ਦੋਸਤੋ, ਇਹ ਮੱਝ ਬਾਈ ਕਹਿੰਦਾ ਵੀ ਵੇਚਣੀ ਹੈ, ਪਿਛਲੇ ਸੂਏ 22 ਕਿਲੋ ਦੁੱਧ ਚੋਇਆ ਹੈ ਤੇ 20 ਕਿਲੋ ਤੋਂ ਬਾਹਰ ਦੁੱਧ ਤਿਆਰ ਜਦੋਂ ਹੋ ਗਿਆ, ਫਿਰ ਇਹਦੀ ਲਾਈਵ ਮਿਲਕਿੰਗ ਕਰਾਂਗੇ ਤੇ ਉਦੋਂ ਇਹ ਵੇਚਣੀ ਹੈ ਮੱਝ। ਮਤਲਬ ਦੁੱਧ ਚਵਾ ਕੇ ਤਿਆਰ ਦੁੱਧ ਜਿਹੜਾ ਫਿਰ ਇਹ ਮੱਝ ਸੇਲ ਕਰਨੀ ਹੈ। ਅੱਛਾ ਬਾਈ, ਫਿਰ ਰੇਟ ਵਗੈਰਾ ਤਾਂ ਉਦੋਂ ਹੀ ਡਿਸਾਈਡ ਕਰਾਂਗੇ ਆਪਾਂ ਕੀ ਰੱਖ।
ਹਾਂਜੀ, ਰੇਟ ਉਦੋਂ ਹੀ ਕਰਾਂਗੇ।
ਤੋਰ ਗਏ ਇਹਨੂੰ ਮਾੜਾ।
ਹਾਂਜੀ, ਖੋਲ।
ਦੱਸੋ, ਚੌਥਾ ਸੂਆ ਮੱਝ ਸੂਪੀ, ਤੋਰ ਕੇ ਤੁਹਾਨੂੰ ਦਿਖਾਊਂਗਾ। ਬਾਈ ਕਹਿੰਦਾ ਵੀ ਜਦੋਂ ਇਹਦਾ ਦੁੱਧ ਤਿਆਰ ਹੋ ਗਿਆ 20 ਤੋਂ ਬਾਹਰ ਤੇ ਲਾਈਵ ਚਵਾ ਕੇ ਫੇਰ ਇਹਨੂੰ ਸੇਲ ਕਰਾਂਗੇ, ਮਤਲਬ ਵੇਚਣੀ ਜ਼ਰੂਰ ਹੈ। ਧਿਆਨ 'ਚ ਰੱਖ ਲਓ, ਜਿਹਨੇ ਚੰਗੀ ਪੇਮੈਂਟ ਲਾਉਣੀ ਆ ਦੋਸਤੋ, ਤੁਸੀਂ ਤਿਆਰੀ ਰੱਖਿਓ। ਦੁੱਧ ਤੁਹਾਨੂੰ ਅਸੀਂ ਤਿੰਨ ਡੰਗ ਚਾਰ ਡੰਗ ਜਿਹੜਾ ਲਾਈਵ ਚਵਾ ਕੇ ਦਿਖਾ ਦੇਣਾ ਤੇ ਤੁਹਾਨੂੰ ਸੌਦਾ ਕਰਨ ਦੀ ਲੋੜ ਪਊਗੀ, ਉਹ ਤੁਸੀਂ ਵੀਰ ਨਾਲ ਉਦੋਂ ਕਰ ਲਿਓ ਜੀ।
ਇੱਧਰ ਆ, ਇੱਧਰ।
ਸੋ ਇਹ ਬਿਲਕੁਲ ਤਾਜ਼ੀ ਸੂਈ ਹੈ। ਸਤਨਾਮ ਬਾਈ, ਕਿੱਦਾਂ ਸੂਈ ਹੈ ਇਹ?
ਇਹ ਕੱਲ੍ਹ ਸੂਈ ਹੈ ਦੁਪਹਿਰੇ।
ਹਜੇ ਕੱਲ੍ਹ ਹੀ ਸੂਈ ਹੈ ਦੋਸਤੋ ਇਹ ਮੱਝ। ਚੌੜਾਈ ਦੇਖੋ ਢਾਂਚੇ ਦੀ, ਵੱਡੀ ਮੱਝ, ਨਸਲ ਨੀਲੀ ਰਾਵੀ। ਜਾਣ ਦੀ ਅੱਗੇ ਨੂੰ ਬਾਈ ਲਈ ਚੱਲੀ। ਹਵਾਨਾ ਬਹੁਤ ਸੋਹਣਾ ਦੋਸਤੋ, ਹਜੇ ਇਹ ਤਾਜ਼ੀ ਸੂਈ ਹੈ। ਕੋਈ ਨਹੀਂ, ਮੁੜ ਪੈਂਦੋ ਬੱਚੇ ਤੇ।
ਖੜ ਜਾ, ਖੜ।
ਕੱਟਾ ਦੋਸਤੋ ਇਹਨੇ ਮੇਲ ਕਾਫ ਦਿੱਤਾ ਹੈ ਤੇ ਉਹਦੇ ਵੱਲ ਨੂੰ ਖਿੱਚ ਕੇ ਆਊਗੀ ਮੱਝ, ਕਿਉਂਕਿ ਇਹ ਤਾਜ਼ੀ ਬਿਲਕੁਲ ਸੂਈ ਵੀ ਹੈ। ਹਜੇ ਪੁੜੇ ਵੀ ਨਹੀਂ ਪੂਰੇ ਚੱਕੇ ਤੇ ਹਜੇ ਪੱਠਾ ਨੀਰਾ ਵੀ ਨਹੀਂ ਪੂਰਾ ਖਾਧਾ। ਸੰਭੀ ਬਹੁਤ ਸੋਹਣੀ ਹੈ ਬਾਈ ਕੋਲ, ਸੰਭਾਲ ਇਹਦੀ ਚੰਗੀ ਕੀਤੀ ਵੀ ਹੈ। ਸੋ ਇਹ ਮੱਝ ਦੇਖੋ ਤੁਸੀਂ ਨੀਲੀ ਰਾਵੀ ਨਸਲ ਦੀ। ਖਿੱਚੀ ਥੋੜਾ ਹੋਰ ਅੱਗੇ ਨੂੰ ਬਾਈ। ਸੋ ਇਹ ਮੱਝ ਫੋਰ ਸੇਲ ਕਹਿ ਸਕਦੇ ਹਾਂ ਅੱਜ, ਪਰ ਵੇਚਣੀ ਦੁੱਧ ਚਵਾ ਕੇ ਹੀ ਹੈ, ਦੁੱਧ ਤਿਆਰ ਕਰਕੇ ਹੈ। ਪਹਿਲੇ ਨੰਬਰ ਤੇ ਮੱਝ ਤੁਹਾਨੂੰ ਦਿਖਾ ਰਹੇ ਬਾਈ। ਇਧਰੋਂ ਇਹਦੀ ਪੂਛ ਫੜ ਕੇ ਮਾੜਾ ਕਰੀ ਪਾਸੇ। ਸੋ ਹੁਣ ਮੱਝ ਦਾ ਹਵਾਨਾ ਦੇਖਿਓ, 22 ਕਿਲੋ ਦੁੱਧ ਪਿਛਲੇ ਸੂਏ ਚ ਬਾਈ ਕਹਿੰਦਾ ਇਹਦਾ ਚੋਇਆ ਤੇ ਹਵਾਨਾ ਵੀ ਦੇਖੋ ਕਰਮ ਵਾਲੀ ਦਾ। ਇਸ ਸਾਈਡ ਤੋਂ ਤੁਸੀਂ ਇਹਦਾ ਅੱਗੋਂ ਵੀ ਹਵਾਨਾ ਦੇਖੋ, ਕੱਲਾ ਪਛਾਣ ਨੂੰ ਨਹੀਂ, ਅੱਗੇ ਨੂੰ ਵੀ ਹਵਾਨਾ ਕਾਫੀ ਚੰਗਾ ਹੈ। ਸੋ ਠੀਕ ਹੈ ਬਾਈ, ਛੱਡ ਦਿਓ। ਸੋ ਇਹ ਪਹਿਲੇ ਨੰਬਰ ਤੇ ਮੱਝ ਤੁਸੀਂ ਦੇਖੋ, ਤਾਜੀ ਬਿਲਕੁਲ ਸੂਈ ਵੀ ਹੈ। ਇੱਕ ਹੋਰ ਮੱਝ ਬਾਈ ਕੋਲ, ਉਹ ਵੀ ਦਿਖਾ ਕੇ ਫਿਰ ਝੋਟੇ ਬਾਰੇ ਗੱਲਾਂ ਬਾਤਾਂ ਆਪਾਂ ਕਰਾਂਗੇ। ਸਤਨਾਮ ਬਾਈ, ਇਹ ਮੱਝ ਦੀ ਕੀ ਡਿਟੇਲ ਹੈ? ਕਿੰਨਵਾਂ ਸੂਆ ਸੂਗੀ ਇਹ?
ਇਹਨੇ ਚੌਥਾ ਸੂਆ ਸੂਣਾ ਜੀ ਆਪਣੀ।
ਚੌਥਾ ਸੂਆ ਇਹਨੇ ਸੂਣਾ।
ਹਾਂ, ਨਵਾਬ ਦੀ ਧੀ ਹੈ ਜੀ ਇਹ।
ਠੀਕ ਹੈ, ਨਵਾਬ ਜਿਹੜਾ ਠੀਕ ਹੈ ਬਾਈ ਔਲਖ ਕੋਲ ਸੀ ਜਿਹੜਾ।
ਬਜੀਤਪੁਰ ਵਾਲੇ। ਬਾਈ ਔਲਖ ਕੋਲੇ ਸੀਗੇ।
ਠੀਕ ਹੈ। ਅੱਛਾ ਬਾਈ, ਚੌਥਾ ਸੂਆ ਸੂਣਾ ਹੈ, ਇਹ ਦਿਨ ਕਿੰਨੇ ਕੁ ਲਊਗੀ ਹੁਣ?
ਇਹ ਬਸ ਇੱਕ ਅੱਧਾ ਦਿਨ ਲਊਗੀ, ਲਈ ਤਾਂ ਹੋ ਸਕਦਾ ਅੱਜ ਸੂ ਪਏ ਸ਼ਾਮ ਤਾਈਂ।
ਪੂਰੀ ਤਿਆਰੀ ਹੈ ਨਾ?
ਹਾਂਜੀ।
ਅੱਛਾ, ਸੀਮਨ ਕਿਹੜੇ ਬੁੱਲ ਦਾ ਲੱਗਾ?
ਇਹ ਬਾਦਲ ਤੋਂ ਗੱਭਣ ਆ ਜੀ।
ਬਾਦਲ ਤੋਂ ਇਹ ਗੱਭਣ ਹੈ।
ਹਾਂਜੀ।
ਅੱਛਾ ਬਾਈ, ਇਹ ਵੀ ਆਪਾਂ ਵੇਚ ਸਕਦੇ ਹਾਂ?
ਹਾਂਜੀ, ਇਹ ਵੀ ਸੇਲ ਕਰਾਂਗੇ।
ਇਹ ਵੀ ਸੇਲ ਕਰਾਂਗੇ।
ਹਾਂਜੀ।
ਅੱਛਾ, ਇਹਦਾ ਦੁੱਧ ਦਾ ਕੀ ਰਿਕਾਰਡ ਹੈ?
ਇਹਦਾ 17 ਕਿਲੋ ਦਾ ਜੀ।
ਪਿਛਲੇ ਸੂਏ ਦਾ।
ਹਾਂਜੀ।
ਠੀਕ ਹੈ, ਖੁੱਲ ਗਏ ਬਾਈ, ਇਹਨੂੰ ਵੀ ਤੋਰ ਗਏ। ਦੋਸਤੋ, ਨਵਾਬ HS Aulakh ਕੋਲ ਬੁੱਲ ਸੀਗਾ, ਉਹਦੀ ਇਹ ਧੀ ਹੈ। ਬਾਦਲ ABC ਸੀਮਨ ਬੈਂਕ ਵਾਲੇ ਬੁੱਲ ਦਾ ਇਹਦੇ ਸੀਮਨ ਲੱਗਾ ਹੈ। ਸੂਆ ਚੌਥਾ, 17 ਕਿਲੋ ਦੁੱਧ ਇਹਨੇ ਪਿਛਲੇ ਸੂਏ 'ਚ ਦਿੱਤਾ ਹੈ। ਇਹ ਵੀ ਮੱਝ ਬਾਈ ਕਹਿੰਦਾ ਵੀ ਵੇਚ ਦਿਆਂਗੇ। ਇਹਦੀ ਪੂਛ ਟੁੱਟ ਗਈ ਸੀ ਪਿੱਛੇ ਜੇ, ਮੱਝ ਨੇ ਸਿੰਗ 'ਚ ਪਾ ਲਈ ਤੇ ਉਹਦੇ ਨਾਲ ਇਹਦੀ ਪੂਛ ਟੁੱਟ ਗਈ। ਸੋ ਇਹ ਇਸ ਟਾਈਮ ਇਹਨੂੰ ਲੰਡੀ ਮੱਝ ਹੀ ਮੰਨਾਂਗੇ। ਤੁਸੀਂ ਇਹਦਾ ਢਾਂਚਾ ਦੇਖ ਲਓ ਤੇ ਇਹ ਸੂਣ ਦੀਆਂ ਤਿਆਰੀਆਂ 'ਚ ਇੱਕ ਅੱਧੇ ਦਿਨ 'ਚ ਇਹਨੇ ਬੱਚੇ ਨੂੰ ਜਨਮ ਦੇ ਦੇਣਾ। ਹੋ ਸਕਦਾ ਜਦੋਂ ਨੂੰ ਅਸੀਂ ਵੀਡੀਓ ਪੋਸਟ ਕਰੀਏ ਤੇ ਇਹ ਕਰਮ ਵਾਲੀ ਬੱਚਾ ਉਦੋਂ ਨੂੰ ਦੇ ਦੇ। ਇਹ ਵੀ ਬਾਈ ਕਹਿੰਦਾ ਵੀ ਵੇਚ ਦਿਆਂਗੇ, ਜੇ ਕੋਈ ਵੀਰ ਖਰੀਦਣਾ ਚਾਹੁੰਦਾ ਇਹਦੇ ਬਾਰੇ ਵੀ ਗੱਲਬਾਤ ਕਰ ਲਿਓ। ਦੋ ਮੱਝਾਂ ਜਿਹੜੀਆਂ ਆਉਣ ਵਾਲੇ ਟਾਈਮ 'ਚ ਬਾਈ ਨੇ ਵੇਚਣੀਆਂ ਹੈ, ਤੁਸੀਂ ਸੰਪਰਕ ਬਣਾ ਸਕਦੇ ਹੋ।
ਹਵਾਨਾ ਇਹਦਾ ਵੀ ਦੇਖੋ, ਥਣ ਬਹੁਤ ਸੋਹਣਾ, ਸੋ ਚੰਗਾ ਥਣ ਦਾ ਸਾਈਜ਼ ਹੈ। ਹਵਾਨੇ ਦੀ ਬਣਾਵਟ ਤੁਸੀਂ ਦੇਖ ਲਓ, ਹਜੇ ਸੂੰਦੀ ਸੂੰਦੀ ਮੱਝ ਹੋਰ ਭਰੂਗੀ। ਇੱਕ ਬੱਚਾ ਇਹਦੇ ਨਾਲ ਹੀ ਖੜਾ ਬਾਈ,
ਹਾਂਜੀ, ਇਹ ਇਸੇ ਮੈਂਹ ਦਾ ਪਿਛਲੇ ਸੂਏ ਦਾ ਜੀ।
ਪਿਛਲੇ ਸੂਏ ਦਾ ਕੱਟਾ ਹੈ।
ਹਾਂਜੀ, ਕੱਟਾ ਜੀ।
ਕਿਹੜੇ ਮਾਲੀ ਦਾ ਬਾਈ ਇਹ?
ਇਹ ਦੁਲਚੀ ਗੱਲ 2 ਨੰਬਰ ਦਾ ਜੀ।
ਦੁਲਚੀਕਿਆਂ ਵਾਲੇ 2 ਨੰਬਰ ਦਾ ਬੱਚਾ, ਇਹ ਵੀ ਵੇਚ ਦਿਆਂਗੇ।
2 ਨੰਬਰ। ਹਾਂਜੀ ਹਾਂਜੀ, ਇਹ ਵੀ ਸੇਲ ਕਰ।
ਤੋਰ ਗਏ ਥੋੜਾ ਇਹਨੂੰ ਵੀ।
ਹਾਂਜੀ, ਤੋਰ ਦਿੰਦੇ।
ਦੱਸੋ, ਇਸੇ ਮੱਝ ਦਾ ਬੱਚਾ ਤੇ ਮੱਲ ਫਾਰਮ ਦੁਲਚੀਕਿਆਂ ਵਾਲੇ ਬਾਈ ਹੋਰਿਆਂ ਕੋਲ ਜਿਹੜਾ ਝੋਟਾ 2 ਨੰਬਰ ਹੈ, ਉਹਦਾ ਇਹ ਬੱਚਾ ਹੈ। ਪ੍ਰੋਪਰ ਮਾਰਕਿੰਗ ਹੈ, ਮੱਥੇ ਦੇ ਉੱਤੇ ਪਟਾ ਸੋਹਣਾ। 1 ਸਾਲ ਇਹਦੀ ਉਮਰ, ਪਿਛਲੇ ਸੂਏ ਦਾ ਮੱਝ ਦਾ ਇਸੇ ਦਾ। ਬਈ ਮੋੜ ਲਓ ਵਾਪਸ। ਸੋ ਜੇ ਕੋਈ ਵੀਰ ਮੱਝਾਂ ਵਾਸਤੇ ਕੋਈ ਨੀਲੀ ਰਾਵੀ ਨਸਲ ਦਾ ਬੁੱਲ ਖਰੀਦਣਾ ਚਾਹੁੰਦਾ ਤਾਂ ਇਸ ਕੱਟੇ ਦੀ ਮਾਂ ਬਾਈ ਦੇ ਕੋਲ ਇੱਥੇ ਸਾਹਮਣੇ ਖੜੀ ਹੈ, ਇਹਦਾ ਇਹ ਬੱਚਾ, ਇਹ ਝੋਟਾ ਕੱਟਾ ਬਾਈ ਕਹਿੰਦਾ ਵੇਚ ਦਿਆਂਗੇ। ਜੇ ਕੋਈ ਵੀਰ ਖਰੀਦਣਾ ਚਾਹੁੰਦਾ ਸੰਪਰਕ ਕਰ ਲਿਓ। ਮੱਝ ਦੀ ਤਿਆਰੀ ਦੇਖੋ ਕਰਮ ਵਾਲੀ ਦੀ, ਜਮਾਂ ਹਾਜ਼ਰ ਮੱਝ ਹੈ ਇਹ, ਆਥਣ ਤੱਕ ਇਹਨੇ ਜਾਂ ਕੱਲ ਤੱਕ ਇਹਨੇ ਬੱਚੇ ਨੂੰ ਜਨਮ ਦੇ ਦੇਣਾ। ਸੋ ਇਹ ਦੋ ਮੱਝਾਂ ਦਿਖਾਉਣੀਆਂ ਸੀ ਜਿਹੜੀਆਂ ਆਉਣ ਵਾਲੇ ਟਾਈਮ 'ਚ ਬਾਈ ਨੇ ਵੇਚਣੀਆਂ। ਨੀਲੀ ਰਾਵੀ ਨਸਲ ਦੀਆਂ ਖਰੀਦਣੀਆਂ ਚਾਹੋ ਤਾਂ ਕੰਟੈਕਟ ਕਰਿਓ। ਝੋਟੇ ਬਾਰੇ ਗੱਲਬਾਤ ਕਰਾਂਗੇ, ਇੱਥੇ ਵੀਰ ਕੁਛ ਆਏ ਇਹਨਾਂ ਨਾਲ ਵੀ ਗੱਲਾਂ ਬਾਤਾਂ ਦੋ ਅੱਗੇ ਆਪਾਂ ਵੀਡੀਓ 'ਚ ਕਰਨੀਆਂ। ਵੀਰ ਸਤਿ ਸ੍ਰੀ ਅਕਾਲ, ਨਾਮ ਆਪਣਾ ਦੱਸ ਦਿਓ ਬਾਈ।
ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਮਨਪ੍ਰੀਤ ਸਿੰਘ ਹੈ ਜੀ।
ਠੀਕ ਹੈ, ਆਪਾਂ ਕਿਹੜੇ ਪਿੰਡ ਨੂੰ ਬਿਲੋਂਗ ਕਰਦੇ ਹਾਂ?
ਹਾਂਜੀ, ਮੇਰਾ ਪਿੰਡ ਸ਼ੇਖਪੁਰਾ ਜੀ, ਡਿਸਟ੍ਰਿਕਟ ਬਠਿੰਡਾ।
ਸ਼ੇਖਪੁਰਾ, ਇਹ ਤਲਵੰਡੀ ਸਾਬੋ 'ਚ ਰਹਿ ਗਿਆ।
ਹਾਂ, ਤਲਵੰਡੀ ਸਾਬੋ ਦੇ ਬਿਲਕੁਲ ਨਾਲ ਹੈ ਜੀ।
ਠੀਕ ਹੈ। ਅੱਛਾ, ਸਤਨਾਮ ਬਾਈ ਨੂੰ ਕਿੰਨੇ ਕੁ ਟਾਈਮ ਤੋਂ ਜਾਣਦੇ ਹੋ?
ਹਾਂਜੀ, ਸਤਨਾਮ ਬਾਈ ਨੂੰ ਤਾਂ ਜੀ ਕਾਫੀ ਟਾਈਮ ਤੋਂ ਜਾਣਦੇ ਹਾਂ, 7-8 ਸਾਲ ਹੋ ਗਏ ਸਾਨੂੰ, ਜਦੋਂ ਦੇ ਮੇਲਿਆਂ 'ਤੇ ਇਕੱਠੇ ਹੁੰਦੇ ਹਾਂ ਮੰਨ ਲਓ, ਉਦੋਂ ਤੋਂ ਹੀ ਸਤਨਾਮ ਨੂੰ ਜਾਣਦੇ ਹਾਂ।
ਅੱਛਾ, ਠੀਕ ਹੈ। ਬਾਈ ਪ੍ਰੋਫੈਸ਼ਨ ਕੀ ਕਰ ਰਹੇ ਹੋ ਤੁਸੀਂ?
ਆਪਣਾ ਜੀ ਕੰਮ ਵੈਸੇ ਤਾਂ ਮੰਨ ਲਓ ਖੇਤੀਬਾੜੀ 'ਤੇ ਹੀ ਹੈ, ਅਤੇ ਨਾਲ ਆਪਣੇ ਕੋਲੇ ਜਿਵੇਂ ਸਤਨਾਮ ਨੇ ਝੋਟੇ ਦਾ ਸਿਮਨ ਤਿਆਰ ਕੀਤਾ, ਆਪਣੇ ਕੋਲੇ ਆਪ ਦਾ ਝੋਟਾ ਜੀ ਪੋਰਸ ਨੀਲੀ ਰਾਵੀ ਦਾ 2022 ਦੇ ਵਿੱਚ ਚੈਂਪੀਅਨ ਬਣਿਆ ਹੋਇਆ, ਮਾਂ ਦਾ ਲਾਈਵ ਰਿਕਾਰਡ ਹੈ ਜੀ 19 ਲੀਟਰ 300 ਦਾ, ਅਤੇ ਨਾਲ ਆਪਣਾ ਸਿਮਨ ਦਾ ਵੀ ਕੰਮ ਹੈਗਾ ਗਾ।
ਠੀਕ ਹੈ। ਅੱਛਾ, ਠੀਕ ਹੈ, ਠੀਕ ਹੈ। ਅੱਛਾ, ਨਾਲ ਉਹ ਵੀ ਕੰਮ ਕਰਦੇ ਆ।
ਹਾਂਜੀ ਹਾਂਜੀ ਹਾਂਜੀ
ਅੱਛਾ, ਇਹ ਸਤਨਾਮ ਬਾਈ ਨੇ ਮਤਲਬ ਸੀਮਨ ਸਟਰਾ ਝੋਟੇ ਦੇ ਤਿਆਰ ਕਰਾਏ ਆ।
ਹਾਂਜੀ।
ਮੇਰੇ ਖਿਆਲ ਚ ਫਿਰ ਕਾਫੀ ਜ਼ੋਰ ਲੱਗਾ ਉਹ ਬਾਈ ਨੂੰ ਮਨਾਉਣ ਵਾਸਤੇ ਇੱਧਰਲੇ ਪਾਸੇ ਨੂੰ, ਪਹਿਲਾਂ ਤਾਂ ਆ ਹੀ ਨਹੀਂ ਰਹੇ ਸੀ।
ਹਾਂ, ਸਤਨਾਮ ਕੋਲੇ ਜੀ ਇਹ ਕਾਫੀ ਜ਼ਿਆਦਾ ਚੰਗੀ ਲਾਈਨ ਦਾ ਝੋਟਾ ਹੈਗਾ ਅਤੇ ਬਹੁਤ ਲੋਕਾਂ ਤੋਂ, ਚੰਗੇ ਬਰੀਡਰਾਂ ਤੋਂ ਲੁਕਿਆ ਵੀ ਹੋਇਆ ਹੈਗਾ।
ਹੂੰ। ਅੱਛਾ।
ਜਿਵੇਂ ਇਹਦੀ ਮਾਂ ਦੀ ਲਾਈਵ ਰਿਕਾਰਡਿੰਗ ਹੋਈ ਹੈ ਅਤੇ ਸਤਨਾਮ ਨੇ ਅੱਗੇ ਨਹੀਂ ਲਿਆਂਦਾ ਝੋਟਾ, ਮੰਨ ਲਓ ਵੀ ਇਹਦੇ ਰਿਜ਼ਲਟ ਵੀ ਆ ਜਾਣਾ ਇੱਕ ਮਹੀਨੇ ਤੱਕ, ਅਤੇ ਪਰ ਹਾਲੇ ਤੱਕ ਅਸੀਂ ਨਾ ਤਾਂ ਇਹਦੀ ਕੋਈ ਵੀਡੀਓ ਪੋਸਟ ਕਰੀ ਹੈ।
ਹੂੰ। ਅੱਛਾ।
ਇੱਕ ਵਾਰ ਕਰਵਾਈ ਸੀ ਵੀਡੀਓ ਪੋਸਟ ਸਤਨਾਮ ਨੇ, ਉਦੋਂ ਕਿਸੇ ਸਿਮਨ ਬਾਰੇ ਜਾਂ ਕੋਈ ਡਾਇਰੈਕਟ ਕ੍ਰੋਸਿੰਗ ਬਾਰੇ ਜ਼ਿਕਰ ਨਹੀਂ ਕੀਤਾ।
ਹੂੰ। ਉਦੋਂ ਜ਼ਿਕਰ ਨਹੀਂ ਕੀਤਾ। ਠੀਕ ਹੈ।
ਅਤੇ ਹੁਣ ਸਤਨਾਮ ਨੂੰ ਮਨਾਇਆ, ਕਾਫੀ 3-4 ਮਹੀਨਿਆਂ ਤੋਂ ਗੱਲਬਾਤ ਚੱਲ ਰਹੀ ਸਾਡੀ ਵੀ ਆਪਾਂ ਝੋਟੇ ਦਾ ਹੁਣ ਸਿਮਨ ਤਿਆਰ ਕਰੀਏ ਅਤੇ ਮਾਰਕੀਟ ਦੇ ਵਿੱਚ ਹਨਾ ਲੈ ਕੇ, ਕਿਉਂ ਇਹਦੀ ਲਾਈਨ ਬਹੁਤ ਜ਼ਿਆਦਾ ਚੰਗੀ ਹੈ ਜੀ।
ਅੱਛਾ। ਠੀਕ ਹੈ, ਠੀਕ ਹੈ।
ਮਾਂ ਵਾਲੇ ਪਾਸਿਓਂ, ਪਿਓ ਵਾਲੇ ਪਾਸਿਓਂ ਦੋਨਾਂ ਪੀੜ੍ਹੀਆਂ ਦਾ ਰਿਕਾਰਡ ਹੈ ਜੀ।
ਹੂੰ ਹੂੰ
ਪਿਓ ਦੀਆਂ ਧੀਆਂ ਦਾ ਵੀ ਰਿਕਾਰਡ ਹੈ ਅਤੇ ਕਾਫੀ ਜ਼ਿਆਦਾ ਮੰਨ ਲਓ CIR ਵੀ ਨਾਭੇ ਦੀ ਲਾਈਨ ਹੈ ਤੇ ਇਹ 930 ਦੀ ਤੇ ਇੱਕ ਨੋਵਾ ਬੁੱਲ ਜਿਹੜਾ ਨਾਭੇ ਦਾ ਜੀ, ਉਹਨਾਂ ਦੋਨਾਂ ਲਾਈਨਾਂ ਦਾ ਸੁਮੇਲ ਹੈ ਇਹ।
ਹੂੰ ਹੂੰ। ਠੀਕ ਹੈ।
ਤੇ ਦੋਨੇ ਲਾਈਨਾਂ ਦੇ ਵਿੱਚ ਹੀ ਜਿਹੜਾ ਮਿਲਕ ਰਿਕਾਰਡ ਹੈ 4500 ਲੀਟਰ ਤੋਂ ਪਲੱਸ ਹੈ ਨੀਲੀ ਰਾਵੀ ਦੇ ਵਿੱਚ ਹੀ, ਜੋ ਕਿ ਬਹੁਤ ਜ਼ਿਆਦਾ ਮਿਲਕ ਰਿਕਾਰਡ ਮੰਨਿਆ ਜਾਂਦਾ ਹੈ।
ਠੀਕ ਹੈ। ਹੂੰ।
ਤੇ ਅੱਜ ਦੇ ਟਾਈਮ ਦੇ ਵਿੱਚ ਦੇਖਿਆ ਜਾਵੇ ਤਾਂ ਵੀ ਦੋ ਤਿੰਨ ਪੀੜ੍ਹੀਆਂ ਦੇ ਰਿਕਾਰਡ ਵਾਲੇ ਝੋਟੇ ਬਹੁਤ ਘੱਟ ਨੇ। ਵੈਸੇ ਤਾਂ ਝੋਟੇ ਕਾਫੀ ਚੰਗੇ ਨੇ ਨੀਲੀ ਰਾਵੀ ਦੇ ਵਿੱਚ, ਪਰ ਗਿਣਵੇਂ ਝੋਟੇ ਨੇ ਮੇਰੇ ਖਿਆਲ 'ਚ ਜਿਨ੍ਹਾਂ ਦਾ ਵੀ ਸਰਕਾਰੀ ਮਿਲਕ ਰਿਕਾਰਡ ਹੋਇਆ ਹੈ ਜਾਂ ਮੇਲਿਆਂ ਦੇ ਉੱਤੇ PDFA ਵਗੈਰਾ ਦੇ ਉੱਤੇ ਇਹਦੀ ਮਾਂ ਦੀ PDFA ਉੱਤੇ ਚਵਾਈ ਹੋਈ ਹੈ ਜੀ 2025 ਦੇ ਵਿੱਚ।
ਘੱਟ ਮਿਲਦੇ। ਹੂੰ। ਹੂੰ। ਸਹੀ ਹੈ। ਅੱਛਾ, ਇਹ ਕੀ ਇਹਦਾ ਦੁੱਧ ਦਾ ਰਿਕਾਰਡ ਰਿਹਾ ਜੀ ਮਾਂ ਦਾ?
ਇਹਦਾ PDFA ਤੇ ਮੇਲੇ ਤੇ ਉਹ ਰਿਕਾਰਡ ਹੋਇਆ ਜੀ, 19 ਲੀਟਰ ਦੁੱਧ ਦਾ ਹੋਇਆ ਹੈਗਾ।
PDFA ਮੇਲੇ ਤੇ 19 ਲੀਟਰ ਦੁੱਧ ਇਸ ਮਾਈ ਨੇ ਦਿੱਤਾ।
ਹਾਂ, 2025 'ਚ, ਹਾਂਜੀ।
ਹੂੰ।
ਤੇ ਇਹਦਾ ਘਰ ਦਾ ਜਿਹੜਾ ਮੱਝ ਦਾ ਹੈਗਾ ਜੀ ਮਿਲਕ ਰਿਕਾਰਡ, ਕਿਉਂ ਮੇਲੇ ਦੇ ਉੱਤੇ ਪ੍ਰੋਪਰ ਕੋਈ ਟ੍ਰੀਟਮੈਂਟ ਨਹੀਂ ਸੀ, ਸਿਰਫ ਨਾਰਮਲ ਦਾਣੇ ਦੇ ਉੱਤੇ ਚਵਾਈ ਹੋਈ ਹੈ, ਜਮਾ ਨਾਰਮਲ ਤੋਂ ਨਾਰਮਲ ਤੇ।
ਠੀਕ ਹੈ। ਹੂੰ।
ਤੇ ਉੱਥੇ ਜਾ ਕੇ ਮੱਝ ਥੋੜ੍ਹਾ ਜਿਹਾ 2-2.5 ਲੀਟਰ ਦੁੱਧ ਡਾਊਨ ਵੀ ਹੋ ਗਈ ਸੀਗੀ।
ਹੂੰ।
ਘਰੇ ਇਹਦਾ ਮਿਲਕ ਰਿਕਾਰਡ ਹੈ ਜਿਹੜਾ 22 22.5 ਲੀਟਰ ਦਾ ਜੀ।
ਘਰੇ 22 22.5 ਲੀਟਰ ਦਾ।
ਹਾਂ, 22 22.5 ਲੀਟਰ ਦਾ ਹੋ ਸਕਿਆ ਸਬੱਬ ਬਣਿਆ ਤਾਂ ਐਤਕੀ ਮੱਝ 11ਵੇਂ ਮਹੀਨੇ ਦੇ ਵਿੱਚ ਸੂੰਦੀ ਹੈ, ਤਾਂ ਅਸੀਂ ਇਹਦਾ PDFA ਮੇਲੇ ਜਾਂ ਕਿਸੇ ਵੀ ਮੇਲੇ ਦੇ ਉੱਤੇ ਮਿਲਕ ਰਿਕਾਰਡ ਕਰਾਵਾਂਗੇ ਤੇ ਸਾਰੀ ਸੂਏ ਦੀ ਚਵਾਈ ਵੀ ਕਰਵਾਵਾਂਗੇ ਪ੍ਰੋਪਰ।
ਹੂੰ। ਠੀਕ ਹੈ।
ਇਹਦਾ ਪ੍ਰੋਪਰ ਸੂਏ ਦਾ ਆਪਾਂ 300 ਦਿਨ ਦਾ ਜੋ ਮਿਲਕ ਹੈ ਨਾ, ਉਹ ਰਿਕਾਰਡ ਕਰਵਾਵਾਂਗੇ ਜੀ ਐਤਕੀ।
ਹੂੰ। ਉਹ ਵੀ ਰਿਕਾਰਡ ਕਰਾਵਾਂਗੇ।
ਹਾਂਜੀ,
ਅੱਛਾ, ਇਹਦਾ ਪਤਾ ਕੁਛ ਇਹ ਕਿਹੜੇ ਮਾਲੀ ਦੀ ਹੈ?
ਇਹ ਨੋਵਾ ਦੀ ਹੈ ਜੀ, ਸਰਕਾਰੀ CIRB ਨਾਭੇ ਫਾਰਮ ਦਾ ਇਹ ਨੋਵਾ ਬੁੱਲ ਹੈ, ਇਹ ਨੋਵਾ ਦੀ ਹੈ।
ਇਹ ਨੋਵਾ ਦੀ ਹੈ। ਠੀਕ ਹੈ।
ਤੇ ਹਾਂ, ਇਹਦੀ ਮਾਂ ਦਾ ਵੀ ਮਿਲਕ ਰਿਕਾਰਡ ਪਤਾ ਜੀ ਆਪਾਂ ਨੂੰ।
ਇਹ ਨੋਵਾ ਦੀ ਹੋਊਗੀ।
ਇਹਦੀ ਮਾਂ ਸਤਨਾਮ ਕੋਲ ਹੀ ਸੀਗੀ, ਉਹਦਾ 19 ਤੋਂ 19.5 ਲੀਟਰ ਦੁੱਧ ਸੀਗਾ ਜੀ।
ਅੱਛਾ, ਉਹਦਾ ਕੀ? ਅੱਛਾ, ਇਹ ਮੱਝ ਦੀ ਮਾਂ ਦਾ।
ਹਾਂ, ਗੁੱਜਰਾਂ ਤੋਂ ਸਤਨਾਮ ਨੇ ਇੱਕ ਬਹੁਤ ਚੰਗੀ ਮੱਝ ਲਈ ਸੀ, ਤੇ ਹੋ ਸਕਿਆ ਤਾਂ ਆਪਾਂ ਉਹਦੀਆਂ ਫੋਟੋਆਂ ਵਿੱਚ ਮੈਂਸ਼ਨ ਕਰ ਦਈਏ, ਕੋਈ ਵੀਡੀਓ ਤਾਂ ਉਹਦੀ ਹੈ ਨਹੀਂ ਇਸ ਟਾਈਮ।
ਠੀਕ ਹੈ।
ਉਹ ਜਿਨ੍ਹਾਂ ਕੋਲੇ ਕੰਡੇ ਵਾਲਾ ਝੋਟਾ ਹੈ ਬਾਈ ਰਣਜੀਤ, ਉਹਨਾਂ ਕੋਲੇ ਖੜੀ ਹੈ ਮੱਝ ਇਸ ਟਾਈਮ।
ਹਾਂ। ਠੀਕ ਹੈ, ਬਾਈ ਰਣਜੀਤ ਕੋਲ ਹੈ।
ਤੇ ਹਾਂ, ਉਸ ਮੱਝ ਦਾ ਵੀ ਇੱਕ ਬਹੁਤ ਚੰਗਾ ਬੁੱਲ ਤਿਆਰ ਹੋਇਆ ਵੈਸੇ।
ਠੀਕ ਹੈ।
ਹਾਂ, ਉਹ ਇਹਦੀ ਮਾਂ ਹੈ ਜੀ, 19 ਤੋਂ 19.5 ਲੀਟਰ ਦਾ ਇਹਦੀ ਮਾਂ ਦਾ ਰਿਕਾਰਡ ਹੈ।
ਹੂੰ। ਹੂੰ।
ਤੇ ਆਪ ਦਾ ਰਿਕਾਰਡ ਇਹਦਾ ਤੁਹਾਨੂੰ ਮੈਂ ਦੱਸ ਹੀ ਦਿੱਤਾ ਵੀ ਜੋ 22 22.5 ਲੀਟਰ ਦਾ ਹੋਇਆ, ਤੇ ਹੋ ਸਕਦਾ ਐਤਕੀ ਜੇ ਕੁਛ ਅਪ ਹੋਵੇ, ਕਿਉਂ ਦੂਜੇ ਸੂਏ ਦਾ ਮਿਲਕ ਰਿਕਾਰਡ ਹੈ ਉਹ ਜਿਹੜਾ 22 22.5 ਲੀਟਰ ਹੈ।
ਸਹੀ ਹੈ। ਹੂੰ। ਠੀਕ ਹੈ।
ਹਾਂਜੀ ਹਾਂਜੀ,
ਠੀਕ ਹੈ ਦੋਸਤੋ, ਮੱਝ ਦੇਖਿਓ ਇੱਕ ਵਾਰ। ਦੁੱਧ ਦਾ ਰਿਕਾਰਡ ਜਿਵੇਂ PDFA ਮੇਲੇ ਦਾ ਹੀ ਜੇ ਆਪਾਂ ਜ਼ਿਕਰ ਕਰ ਲਈਏ ਤਾਂ 19 ਕਿਲੋ ਦਾ ਹੈ, ਤੇ ਇਹ ਤੋਂ ਇਲਾਵਾ ਘਰੇ ਤਾਂ ਦੁੱਧ ਇਹ ਜ਼ਿਆਦਾ ਦਿੰਦੀ ਰਹੀ। ਸਾਰਿਆਂ ਨੂੰ ਪਤਾ ਵੀ ਮੇਲੇ ਤੇ ਜਾ ਕੇ ਪਸ਼ੂ ਥੋੜਾ ਬਹੁਤ ਸਟ੍ਰੈਸ ਲੈ ਜਾਂਦਾ। ਢਾਂਚਾ ਦੇਖੋ ਮੱਝ ਦਾ, ਨੋਵਾ ਬੁੱਲ ਦੀ ਹੈ, ਸਰਕਾਰੀ ਬੁੱਲ ਦੋਸਤੋ ਨੋਵਾ, ਉਹਦੀ ਇਹ ਧੀ ਹੈ। ਤੇ ਅੱਗੇ ਇਹਦਾ ਝੋਟਾ ਜਿਹੜਾ ਬਾਈ ਹੋਰਾਂ ਨੇ ਇਹਦੇ ਸਟਰਾ ਤਿਆਰ ਕਰਾਏ ਆ, ਇਹਦੇ ਬਾਰੇ ਵੀ ਆਪਾਂ ਜਾਣਕਾਰੀ ਲਵਾਂਗੇ। ਅੱਛਾ ਬਾਈ, ਇਸ ਟਾਈਮ ਇਹ ਕਿਹੜੇ ਮਾਲੀ ਦਾ ਬੱਚਾ ਦੱਸਿਆ ਤੁਸੀਂ?
ਇਹ ਨਾਭੇ ਵਾਲੇ 930 ਬੁੱਲ ਦਾ ਜੀ, ਪੁਰਾਣੇ ਦਾ 930 ਦਾ ਜੀ।
ਨਾਭੇ ਵਾਲੇ 930 ਦਾ। ਠੀਕ ਹੈ।
ਹਾਂ, ਜਿਹਦੀਆਂ ਝੋਟੀਆਂ ਨੇ ਨਾਭੇ ਫਾਰਮ ਦੇ ਵਿੱਚ, ਇੱਕ ਤਾਂ ਉਹਦੀ ਝੋਟੀ ਹੈ ਜੀ 362 ਨੰਬਰ ਮੱਝ, ਜਿਹਨੇ ਇੱਕ ਦਿਨ ਦਾ 24 ਲੀਟਰ ਮਿਲਕ ਰਿਕਾਰਡ ਕਰਵਾਇਆ, ਤੇ ਸੂਏ ਦਾ ਦੁੱਧ ਹੈਗਾ ਜੀ 4700 ਤੇ 70 ਲੀਟਰ।
ਠੀਕ ਹੈ। ਹੂੰ। ਠੀਕ ਹੈ।
ਹਾਂ, ਉਹਦਾ ਪੂਰੇ ਸੂਏ ਦਾ ਜਿਹੜਾ ਰਿਕਾਰਡ ਹੈ, ਤੇ ਉਹ ਇਹਦੀ ਪਿਓ ਵਾਲੇ ਪਾਸਿਓਂ ਭੈਣ ਹੈ ਜੀ।
ਹੂੰ।
ਹਾਂ, ਉਹ ਪਿਓ ਵਾਲੇ ਪਾਸਿਓਂ ਸਕੀ ਭੈਣ ਹੈ ਮੰਨ ਲਓ।
ਠੀਕ ਹੈ।
ਤੇ ਇੱਕ ਮੱਝ ਹੈ ਜੀ ਹੈਗੀ ਹੈ 287 ਨੰਬਰ ਨਾਭੇ ਫਾਰਮ ਦੇ ਵਿੱਚ, ਉਹਨੇ 21.5 ਲੀਟਰ ਮਿਲਕ ਰਿਕਾਰਡ ਕਰਾਇਆ ਜੀ, ਤੇ ਸੂਏ ਦਾ ਦੁੱਧ ਉਹਦਾ ਹੈਗਾ ਜੀ 4200 ਲੀਟਰ।
ਠੀਕ ਹੈ। ਠੀਕ ਹੈ। ਹੂੰ। 4200 ਲੀਟਰ।
ਹਾਂ, ਤੇ
ਠੀਕ ਹੈ। ਠੀਕ ਹੈ। ਇਹਦੀ ਉਮਰ ਕਿੰਨੀ ਕੁ ਹੋ ਗਈ ਹੋਣੀ ਅੰਦਾਜ਼ਾ ਹੁਣ?
ਇਹਦੀ ਉਮਰ ਇਸ ਟਾਈਮ ਮੇਰੇ ਖਿਆਲ 'ਚ ਚਾਰ ਦੰਦ ਹੋ ਗਿਆ ਜੀ ਇਹ।
ਚਾਰ ਦੰਦ ਹੋ ਗਿਆ।
ਹਾਂ, ਹੁਣ ਮੱਝਾਂ ਕਾਫੀ ਕ੍ਰਾਸ ਕਰਵਾਈਆਂ ਨੇ, ਹੁਣ ਡਾਇਰੈਕਟ ਜਿਹੜੇ ਰਿਜ਼ਲਟ ਇੱਕ ਮਹੀਨੇ ਤੱਕ ਆ ਜਾਣਗੇ ਜੀ।
ਠੀਕ ਹੈ। ਮੱਝਾਂ ਫਿਰ ਕੁਛ ਕ੍ਰਾਸ ਕਰਵਾਈਆਂ ਹੋਈਆਂ ਆਪਾਂ? ਠੀਕ ਹੈ, ਬੱਚੇ ਆਉਣ ਲੱਗ ਜਾਣਗੇ ਹੁਣ ਤਾਂ ਫਿਰ।
ਹਾਂ,
ਹੁਣ ਸਟਰਾ ਤਿਆਰ ਕਰਾ ਲਏ, ਫਿਰ ਡਾਇਰੈਕਟ ਛੱਡ ਨੂੰ ਹਟ ਜਾਂਗੇ।
ਜੇ ਕੋਈ ਚੰਗੀ ਮੱਝ ਆਉਂਦੀ ਹੈ ਡਾਇਰੈਕਟ ਵਾਸਤੇ, ਹਾਂ, ਵਧੀਆ ਬਰੀਡ ਦੀ ਮੱਝ, ਉਹਦੇ ਤੇ ਛੱਡਾਂਗੇ।
ਠੀਕ ਹੈ, ਠੀਕ ਹੈ।
ਹਾਂ, ਵੈਸੇ ਸਟਰਾ ਤਿਆਰ ਕਰਵਾ ਲੈਣੇ, ਹੋ ਸਕਦਾ ਵੀ ਕੋਸ਼ਿਸ਼ ਕਰੋ ਵੀ ਸਟਰਾ ਹੀ ਵਰਤੋ, ਕਿਉਂ ਕਈ ਵੀਰ ਹੁੰਦੇ ਆ ਵੀ ਅਸੀਂ ਡਾਇਰੈਕਟ ਕ੍ਰੋਸਿੰਗ ਕਰਵਾਈਏ ਤੇ ਡਾਇਰੈਕਟ ਜਿਹੜੀ ਕ੍ਰੋਸਿੰਗ ਹੈ ਥੋੜ੍ਹਾ ਜਿਹਾ ਉਹਦਾ ਸਿਸਟਮ ਅਲੱਗ ਹੁੰਦਾ, ਆਪਾਂ ਸਟਰਾ ਤਿਆਰ ਕਰਾ ਲੈਂਦੇ ਹਾਂ ਝੋਟੇ ਦੇ ਤੇ।
ਸਹੀ, ਪਰਹੇਜ਼ ਹੀ ਕਰਨਾ ਚਾਹੀਦਾ ਵੈਸੇ, ਹੈ ਨਾ?
ਹਾਂਜੀ, ਤੇ ਵੈਸੇ ਜਦੋਂ ਸਟਰਾ ਹੀ ਵਰਤਣ ਦੀ ਕੋਸ਼ਿਸ਼ ਕਰਨ।
ਸਹੀ ਹੈ, ਸਹੀ।
287 ਨੰਬਰ ਮੱਝ ਦੀ ਇੱਕ ਹੋਰ ਖਾਸੀਅਤ ਹੈ, ਜਿਹੜਾ 507 ਨੰਬਰ ਸਾਹਨ ਹੈ ਜੀ, ਜਿਹੜੀ 287 ਨੰਬਰ ਇਹਦੀ ਭੈਣ ਹੈ, ਉਹਦਾ ਅੱਗੇ ਕੱਟਾ 507 ਨੰਬਰ ਆਈ ਸੀ ਅਭੀ ਨਾਭੇ 'ਚ, ਤੇ 507 ਦੀ ਝੋਟੀ ਨੇ 27 ਲੀਟਰ ਦੁੱਧ ਦਿੱਤਾ ਜੀ ਪਹਿਲੇ ਸੂਏ।
ਹੂੰ ਹੂੰ ਠੀਕ ਹੈ। ਮਤਲਬ ਪੂਰਾ ਖਾਨਦਾਨੀ ਦੁੱਧ ਵਾਲੇ ਪੱਖ ਤੇ ਪੂਰਾ ਸਟਰੋਂਗ ਹੈ।
ਹਾਂ, ਪੂਰਾ ਖਾਨਦਾਨ ਜੀ ਸਾਰਾ ਮੰਨ ਲਓ ਪ੍ਰੋਪਰ ਜਿਹੜਾ ਇਹਦੀ ਲਾਈਨ ਹੈ ਸਾਰੀ ਪੂਰੇ ਦੁੱਧ ਵਾਲੀ ਹੈ ਜੀ।
ਸਹੀ ਹੈ।
ਕਿਸੇ ਵੀ ਪਾਸਿਓਂ ਮੰਨ ਲਓ ਕੋਈ ਵੀ ਸਾਡੇ ਕੋਲੇ ਆ ਕੇ ਕੋਈ ਜਾਣਕਾਰੀ ਲੈਣੀ ਚਾਹੁੰਦਾ, ਕਿਸੇ ਨੂੰ ਕੋਈ ਸ਼ੱਕ ਹੈ, ਅਸੀਂ ਸਾਰੇ ਪ੍ਰੂਫ ਦੇ ਸਕਦੇ ਹਾਂ। ਆਹ ਮਹੀਨੇ ਦੇ ਵਿੱਚ ਅਸੀਂ ਝੋਟੇ ਦਾ ਇਹਦੀ ਮਾਂ ਦੇ ਨਾਲ DNA test ਵੀ ਕਰਵਾ ਦਾਂਗੇ।
ਠੀਕ ਹੈ। ਅੱਛਾ, ਇਹਦਾ ਨਾਮ ਕੀ ਰੱਖਿਆ ਆਪਾਂ?
ਇਹਦਾ ਨਾਮ ਅਸੀਂ ਰੱਖਿਆ ਜੀ ਪੰਜਾਬ ਸ਼ਿੰਗਾਰ।
ਪੰਜਾਬ ਸ਼ਿੰਗਾਰ।
ਹਾਂਜੀ,
ਦੱਸੋ ਝੋਟਾ ਫੇਰ ਦੇਖ ਲਓ, ਰਿਕਾਰਡ ਜਿੰਨਾ ਕੁ ਸੁਣਿਆ ਤੁਹਾਨੂੰ ਰਿਪੀਟ ਕਰਨਾ ਪਊਗਾ, ਕਿਉਂਕਿ ਘੱਟ ਹੈ ਨੀਲੀ ਰਾਵੀ ਨਸਲ 'ਚ ਇਦਾਂ ਦੇ ਝੋਟੇ ਜਿਨ੍ਹਾਂ ਦਾ ਇੰਨਾ ਰਿਕਾਰਡ ਆਪਣੇ ਕੋਲ ਹੋਵੇ। ਸੋ ਇਹ ਝੋਟਾ ਪੰਜਾਬ ਸ਼ਿੰਗਾਰ ਇਹਦਾ ਨਾਮ ਰੱਖਿਆ, ਨਸਲ ਨੀਲੀ ਰਾਵੀ ਹੈ। ਤੋਰ ਕੇ ਤੁਹਾਨੂੰ ਦਿਖਾਉਣੇ ਆ, ਬੜਾ ਸੋਹਣਾ ਝੋਟਾ ਦੱਸੋ।
ਖੋਲ ਲਓ ਮਾੜਾ ਜੀ।
ਤੇ ਰਿਕਾਰਡ ਵਾਲੇ ਪੱਖ ਤੋਂ ਤਾਂ ਕਿਆ ਬਾਤਾਂ ਹੀ ਹੈ, ਸਾਰਾ ਹੀ ਸਰਕਾਰੀ ਰਿਕਾਰਡ ਇਹਦਾ। ਇਹਦੀ ਮਾਂ ਵੀ ਚੰਗੀ ਹੈ, ਇਹਦਾ ਪਿਓ ਉਹਦੇ ਬਾਰੇ ਤਾਂ ਬਾਈ ਨੇ ਜਿਵੇਂ ਜ਼ਿਕਰ ਕੀਤਾ, ਤੁਹਾਨੂੰ ਦੁਬਾਰਾ ਵੀਡੀਓ ਸੁਣਨੀ ਪਊਗੀ, ਕਿਉਂਕਿ ਇੰਨੀਆਂ ਕੁ ਝੋਟੀਆਂ ਉਧਰਲੇ ਪੱਖੋਂ ਦੁੱਧ ਦੇ ਉੱਤੇ ਆਈਆਂ ਹੋਈਆਂ। ਸਾਫ ਸੁਥਰਾ ਝੋਟਾ ਹੈ ਦੱਸੋ, ਬਿਊਟੀ ਚੰਗੀ ਹੈ, ਮਾਰਕਿੰਗ ਪ੍ਰੋਪਰ ਹੈ, ਜਾਇਜ਼ ਹੈ ਜਿੰਨੀ ਕੁ ਹੋਣੀ ਚਾਹੀਦੀ ਹੈ। ਘੱਟ ਮਾਰਕਿੰਗ ਪਸੰਦ ਕਰਦੇ ਹੋ ਤਾਂ ਤੁਹਾਨੂੰ ਇਹ ਝੋਟਾ ਬੜਾ ਸੋਹਣਾ ਲੱਗਣਾ ਹੈ। ਲੈ ਚੱਲੀ ਬਈ ਉਧਰ ਨੂੰ। ਚਾਰ ਦੰਦ ਹੋਇਆ, ਆਉਣ ਵਾਲੇ ਟਾਈਮ 'ਚ ਇਹਦੇ ਬੱਚੇ ਕੁਛ ਆ ਜਾਣੇ, ਕਿਉਂਕਿ ਕੁਛ ਕੁ ਮੱਝਾਂ ਇਹ ਤੋਂ ਡਾਇਰੈਕਟ ਕ੍ਰਾਸ ਬਾਈ ਨੇ ਕਰਵਾਈਆਂ ਸੀ। ਹੁਣ ਜਿਹੜਾ ਉਹ ਸੀਮਨ ਸਟਰਾ ਤਿਆਰ ਹੈ। ਸਿੱਕਿਆਂ ਦਾ ਫਾਇਦਾ ਸੀਮਨ ਸਟਰਾ ਦਾ ਇਹ ਹੋ ਜਾਂਦਾ ਵੀ ਦੂਰ ਦੂਰ ਤੱਕ ਜੇ ਕੋਈ ਵੀਰ ਨੀਲੀ ਰਾਵੀ ਨਸਲ ਰੱਖਦਾ ਤਾਂ ਉਹਦੇ ਤੱਕ ਇਹ ਪਹੁੰਚ ਜਾਣਗੇ, ਤੁਸੀਂ ਵਰਤ ਸਕਦੇ ਹੋ। ਡਾਇਰੈਕਟ ਕ੍ਰਾਸ ਜਿਹੜਾ ਉਹ ਕਈ ਵਾਰ ਮੱਝ ਲੈ ਕੇ ਆਉਣੀ ਔਖੀ ਹੋ ਜਾਂਦੀ ਹੈ, ਜਾਂ ਕੋਈ ਮੱਝ ਨੁਕਸ ਵਾਲੀ ਕਈ ਵਾਰ ਕ੍ਰਾਸ ਹੋ ਜੇ ਤਾਂ ਫਿਰ ਬੁੱਲ ਨੂੰ ਪ੍ਰੋਬਲਮ ਨਾ ਆਵੇ, ਤਾਂ ਬਿਹਤਰ ਆਪਸ਼ਨ ਇਹੀ ਹੁੰਦੀ ਹੈ ਵੀ ਸਿੱਕੇ ਵਰਤੇ ਜਾਣ, ਸੀਮਨ ਸਟਰਾ ਵਰਤੇ ਜਾਣ ਕਿਸੇ ਵੀ ਝੋਟੇ ਦੇ। ਇਹਦੀ ਬਣਤਰ ਦੇਖ ਲਓ, ਸੋ ਸੋਹਣਾ ਝੋਟਾ ਦੱਸੋ ਇਹ ਇਸ ਟਾਈਮ ਜਿਹੜਾ ਉਹ ਤੁਹਾਡੇ ਸਾਹਮਣੇ ਪੇਸ਼ ਕਰ ਰਹੇ ਹਾਂ, ਤੇ ਉਮੀਦ ਆ ਵੀ ਤੁਹਾਨੂੰ ਇਹ ਪਸੰਦ ਵੀ ਆਊਗਾ। ਸੋ ਇਹ ਦੱਸੋ ਸਾਰੇ ਵੀਰ ਇਹ ਨੀਲੀ ਰਾਵੀ ਨਸਲ ਨੂੰ ਪਿਆਰ ਕਰਦੇ ਆ, ਪਸੰਦ ਕਰਦੇ, ਤਾਂ ਹੀ ਇੱਥੇ ਪਹੁੰਚੇ। ਅੱਛਾ ਵੀਰ, ਇੱਕ ਗੱਲ ਦੱਸੋ, ਜੇ ਤੁਸੀਂ ਤਲਵੰਡੀ ਸਾਬੋ ਏਰੀਏ ਤੋਂ ਆ, ਸੀਮਨ ਸਟਰਾ ਬਾਈ ਕੋਲੋਂ ਤਾਂ ਸਤਨਾਮ ਕੋਲੋਂ ਤਾਂ ਮਿਲ ਹੀ ਜਾਣੇ ਇੱਥੋਂ, ਹਨਾ?
ਹਾਂਜੀ ਹਾਂਜੀ, ਹਾਂ, ਆਪਣੇ ਕੋਲ ਵੀ ਮਿਲ ਜਾਣਗੇ।
ਤੁਹਾਡੇ ਕੋਲ ਵੀ ਪਹੁੰਚ ਜਾਣਗੇ ਉੱਥੇ?
ਵੈਸੇ ਆਪਾਂ 3-4 ਜ਼ਿਲ੍ਹਿਆਂ ਦੇ ਵਿੱਚ ਸੀਮਨ ਸਪਲਾਈ ਕਰ ਦਿੰਦੇ ਹਾਂ ਜੀ, ਜਿਵੇਂ ਸੰਗਰੂਰ, ਬਠਿੰਡਾ, ਬਰਨਾਲਾ, ਮਾਨਸਾ, ਤੇ ਕੋਸ਼ਿਸ਼ ਕਰਦੇ ਹਾਂ ਵੀ ਕੁਛ ਇੱਕ ਸਾਡੇ ਕੋਲ ਏਰੀਆ ਫਰੀਦਕੋਟ ਦਾ ਵੀ ਹੈਗਾ।
ਠੀਕ ਹੈ। ਹੂੰ ਹੂੰ ਠੀਕ ਹੈ, ਠੀਕ ਹੈ।
ਹਾਂਜੀ, ਇਹ ਏਰੀਏ ਦੇ ਵਿੱਚ ਜਿਵੇਂ ਡੱਬ ਵਾਲੀ ਸਾਈਡ ਵੀ ਹੈਗਾ ਜੀ।
ਅੱਛਾ, ਉਧਰ ਵੀ ਆਪਾਂ ਸਟਰਾ ਇਹਦੇ ਜਿਹੜੇ ਉਹ ਅਵੇਲੇਬਲ ਕਰਵਾ ਦਿਆਂਗੇ।
ਹਾਂ ਹਾਂਜੀ, ਇਹਦੇ ਸਟਰਾ ਅਵੇਲੇਬਲ ਹੋ ਜਾਣਗੇ।
ਤੁਸੀਂ ਆਪਦਾ ਨੰਬਰ ਬੋਲ ਦਿਓ।
ਮੇਰਾ ਨੰਬਰ ਹੈ ਜੀ 82645
ਹੂੰ
0002 ਜੀ।
86000?
ਹਾਂ, 002 ਜੀ।
002, ਓਕੇ।
ਹਾਂਜੀ।
86002।
ਹਾਂਜੀ, 86002।
ਠੀਕ ਹੈ। ਸੋ ਦੋਸਤੋ, ਵੀਰ ਉਸ ਏਰੀਏ 'ਚ ਸੀਮਨ ਪ੍ਰੋਵਾਈਡ ਕਰਵਾ ਦੂਗਾ ਜਿੱਧਰ ਨੀਲੀ ਰਾਵੀ ਦਾ ਸ਼ੌਂਕ ਬਣ ਰਿਹਾ ਪਰ ਥੋੜੀ ਘੱਟ ਹੈ। ਸੋ ਬਾਈ ਨਾਲ ਕੰਟੈਕਟ ਤੁਸੀਂ ਕਰ ਲਿਓ ਤੇ ਮੰਗੇ ਵਾਲੇ ਪਿੰਡ 'ਚ ਜਦੋਂ ਮਰਜ਼ੀ ਆ ਜਾਓ, ਜੇ ਤੁਹਾਨੂੰ ਇਹਦੇ ਜਿਹੜੇ ਸੀਮਨ ਸਟਰਾ ਅਵੇਲੇਬਲ ਮਿਲਣਗੇ, ਤੁਸੀਂ ਲਿਜਾ ਸਕਦੇ ਹੋ, ਆਪਦਾ ਕੰਟੇਨਰ ਨਾਲ ਲੈ ਕੇ ਆਇਓ। ਮੱਝਾਂ ਦੋ ਵੇਚਣੀਆਂ, ਪਰ ਨਾਲ ਕੰਡੀਸ਼ਨ ਤੁਹਾਨੂੰ ਦੱਸਤੀ ਹੈ ਇਹਨਾਂ ਦਾ। ਕੋਸ਼ਿਸ਼ ਇਹੀ ਰਹਿਣੀ ਹੈ ਵੀ ਦੁੱਧ ਲਾਈਵ ਕਰਕੇ ਵੇਚਿਆ ਜਾਵੇ। ਬਾਕੀ ਜੇ ਕੋਈ ਵੀ ਰੇਵੇਂ ਖਰੀਦਣਾ ਚਾਹੁੰਦਾ ਤਾਂ ਬਾਈ ਨਾਲ ਕੰਟੈਕਟ ਤੁਸੀਂ ਕਰ ਲਿਓ। ਇੱਧਰ ਕੁਛ ਹੋਰ ਪਸ਼ੂ ਖੜੇ ਸੀ, ਵੀਡੀਓ ਬਹੁਤ ਹੀ ਲੰਬੀ ਅਸੀਂ ਕਰਦੇ ਨਹੀਂ।
ਮਾੜਾ ਜਿਹਾ ਨਾ ਤੁਸੀਂ ਜਾਣਕਾਰੀ ਦੇ ਦਿੰਦੇ, ਤੁਸੀਂ ਵੀ ਦੇ ਦਿੰਦੇ ਮਾੜੀ ਜਾਣਕਾਰੀ, ਮੈਕ ਲੈ ਲਓ।
ਇੱਕ ਗੱਲ ਬਾਈ ਕਹਿੰਦੇ ਵੀ ਦੱਸਣੀ ਹੋਰ ਉਹ ਕਰ ਲੈਂਦੇ ਆਪਾਂ। ਦੋਸਤੋ, ਜਦੋਂ ਝੋਟਿਆਂ ਦਾ ਸੀਮਨ ਵਰਤਦੇ ਆ ਨਾ, ਸਭ ਤੋਂ ਵੱਡੀ ਸਮੱਸਿਆ ਨੀਲੀ ਰਾਵੀ ਨਸਲ 'ਚ ਇਹ ਬਣ ਜਾਂਦੀ ਹੈ ਵੀ ਜਿਹੜਾ ਝੋਟੇ ਦੇ ਸੀਮਨ ਨੂੰ ਤੁਸੀਂ ਯੂਜ਼ ਕਰਨਾ ਚਾਹੁੰਦੇ ਹੋ, ਉਹਦੀ ਬਲੱਡ ਲਾਈਨ ਕਿਤੇ ਆਪਸ ਵਿੱਚ ਰਲਦੀ ਮਿਲਦੀ ਨਾ ਹੋਵੇ, ਕਿਉਂਕਿ ਆਪਾਂ ਇਨ ਬਰੀਡਿੰਗ ਜਾਂ ਲਾਈਨ ਬਰੀਡਿੰਗ ਤੋਂ ਬਚਣਾ ਹੁੰਦਾ। ਤਾਂ ਬਾਈ ਗੁਰਵਿੰਦਰ ਆਪਣੇ ਨਾਲ ਇਸੇ ਪਿੰਡ ਤੋਂ ਹੈ, ਉਹਦੇ ਨਾਲ ਥੋੜੀਆਂ ਬਹੁਤੀਆਂ ਗੱਲਾਂ ਇਸ ਵਿਸ਼ੇ ਬਾਰੇ ਕਰਾਂਗੇ। ਗੁਰਵਿੰਦਰ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਗੁਰਵਿੰਦਰ ਬਾਈ, ਪੰਜਾਬ ਸ਼ਿੰਗਾਰ ਸਤਨਾਮ ਬਾਈ ਕੋਲ ਝੋਟਾ ਹੈ ਤੇ ਇਹਦੇ ਸਿੱਕੇ ਤਿਆਰ ਹੋ ਗਏ ਆ।
ਹਾਂਜੀ ਬਾਈ।
ਬਲੱਡ ਲਾਈਨ ਬਾਰੇ ਆਪਾਂ ਵੈਸੇ ਵੀ ਜਦੋਂ ਉੱਥੇ ਅੰਦਰ ਬੈਠੇ ਸੀ ਗੱਲਾਂ ਬਾਤਾਂ ਚੱਲੀ ਜਾਂਦੀਆਂ ਸੀ, ਇਹਦੀ ਬਲੱਡ ਲਾਈਨ ਤੁਹਾਨੂੰ ਕਿੱਦਾਂ ਲੱਗਦੀ ਹੈ, ਕਿੱਥੇ ਮੈਚ ਹੋ ਸਕਦੀ ਹੈ, ਕਿੱਥੋਂ ਵੱਖਰੀ ਹੋ ਸਕਦੀ ਹੈ?
ਜੀ ਬਾਈ। ਸਭ ਤੋਂ ਪਹਿਲਾਂ ਤਾਂ ਜੀ ਮੁਬਾਰਕਾਂ ਨੀਲੀ ਰਾਵੀ ਸਾਰੇ ਪ੍ਰੇਮੀਆਂ ਨੂੰ, ਸਤਨਾਮ ਵੀਰ ਨੂੰ, ਕਿਉਂਕਿ ਡਾਇਰੈਕਟ ਕ੍ਰੋਸਿੰਗ ਦੀ ਪ੍ਰੋਬਲਮ ਬਹੁਤ ਜ਼ਿਆਦਾ ਹੈ।
ਹੂੰ ਹੂੰ ਹੂੰ
ਸੀਮਨ ਦੀ ਜਿਹੜੀ ਸਪਲਾਈ ਆ ਉਹ ਮੰਨ ਲਓ ਵੀ ਆਪਾਂ ਕੋਨੇ-ਕੋਨੇ ਤੱਕ ਕਰ ਸਕਦੇ ਹਾਂ।
ਹੂੰ ਹੂੰ
ਇੱਕ ਮੇਨ ਗੱਲ ਇਹ ਹੈਗੀ ਆ ਜੀ ਵੀ ਲਾਈਨ ਬਰੀਡਿੰਗ ਤੇ ਇਨ ਬਰੀਡਿੰਗ, ਇਹਦੇ ਨਾਲ ਨਸਲ ਦਾ ਬਹੁਤ ਘਾਣ ਹੋ ਰਿਹਾ।
ਹੂੰ ਹੂੰ ਹੂੰ
ਇਹ ਇੱਕ ਸਰਕਾਰੀ ਨਸਲ ਚੋਂ ਨਿਕਲੀ ਹੋਈ ਅਲੱਗ ਲਾਈਨ ਆ, ਇਹਨੂੰ ਕਿਸੇ ਵੀ ਲਾਈਨ ਤੇ ਆਪਾਂ ਯੂਜ਼ ਕਰ ਸਕਦੇ ਹਾਂ, ਜਿਵੇਂ ਬਾਦਲ ਬੁੱਲ ਦੀ ਅਲੱਗ ਲਾਈਨ ਹੈ, 2 ਨੰਬਰ ਤੇ ਇਹਦੀ ਅਲੱਗ ਲਾਈਨ ਹੈ ਜੀ।
ਹੂੰ ਹੂੰ ਹੂੰ
ਕੋਈ ਲਾਈਨ ਬਰੀਡਿੰਗ ਦਾ ਚੱਕਰ ਨਹੀਂ, ਕੋਈ ਇਨ ਬਰੀਡਿੰਗ ਦਾ ਚੱਕਰ ਨਹੀਂ।
ਹੂੰ
ਮੇਨ ਪਰਪਸ ਇਹ ਸੀਗਾ ਜੀ ਵੀ ਇੱਕ ਮਹੀਨੇ ਤੱਕ ਇਹਦੇ ਸੀਮਨ ਸਟਰਾ ਤਿਆਰ ਕਰਾਉਂਦੇ, ਕਿਉਂਕਿ ਦੁੱਧ ਦੀ ਲਾਈਨ ਦਾ ਤਾਂ ਸਾਰਿਆਂ ਨੂੰ ਪਤਾ ਹੀ ਹੈ, ਲਾਈਵ ਚਵਾਈ ਹੋਈ ਹੋਈ ਹੈ, ਇਹਦੇ ਮਾਂ ਦਾ ਰਿਕਾਰਡ ਹੈ, ਇਹਦੀ ਨਾਨੀ ਦਾ ਰਿਕਾਰਡ ਹੈ, ਤੇ ਇਹਦੇ ਆਪਦੇ ਬੱਚਿਆਂ ਬਾਰੇ ਸੀਗਾ।
ਹੂੰ ਹੂੰ ਹੂੰ
ਪਰ ਚਲੋ ਜੋ ਵਾਹਿਗੁਰੂ ਨੂੰ ਮਨਜ਼ੂਰ ਆ, ਵੀਰ ਜੀ ਨੇ ਬਾਹਲਾ ਜ਼ੋਰ ਪਾਇਆ।
ਹੂੰ ਹੂੰ ਹੂੰ
ਸਾਡਾ ਇੱਕ ਇਹ ਸੀਗਾ ਪਰਪਸ ਵੀ ਕੇਰਾਂ ਇਹਦੇ ਬੱਚੇ ਆ ਜਾਣ, ਚਲੋ ਜੋ ਵੀ ਰਿਜ਼ਲਟ ਆਊਗਾ ਇੱਕ ਮਹੀਨੇ ਤੱਕ ਉਹ ਦੁਬਾਰਾ ਵੀਡੀਓ ਬਣਾ ਕੇ ਪੇਸ਼ ਕੀਤਾ ਜਾਊਗਾ।
ਹੂੰ ਵੈਸੇ ਟਾਈਮ ਸਹੀ ਗੁਰਵਿੰਦਰ ਬਾਈ ਹੋਣੀ ਆ, ਕਿਉਂਕਿ ਮੱਝਾਂ ਬਹੁਤ ਆ ਜਿਹੜੀਆਂ ਕ੍ਰਾਸ ਹੋ ਰਹੀਆਂ, ਸੀਮਨ ਹੋਣੀ ਚਾਹੀਦਾ ਸੀ। ਫਿਰ ਜੇ ਆਪਾਂ ਮੰਨ ਲਓ ਮਹੀਨਾ ਵੇਟ ਕਰਦੇ ਆ, ਫਿਰ ਕੁਛ ਸਿੱਕੇ ਲੇਟ ਵੀ ਹੋ ਜਾਣਗੇ, ਕੁਛ ਵੀਰ ਜਿਹੜੇ ਰਹਿ ਜਾਣਗੇ ਫਿਰ।
ਹਾਂਜੀ ਹਾਂਜੀ, ਫਿਰ ਇਹੀ ਵਿਚਾਰ ਕਰਕੇ ਤੇ ਇੱਕ ਮਹੀਨਾ ਪਹਿਲਾਂ ਸੀਮਨ ਲਾਂਚ ਕਰਤਾ।
ਹੂੰ
ਤੇ ਸਭ ਤੋਂ ਵੀ ਮੇਨ ਗੱਲ ਇਹੀ ਆ ਵੀ ਅਲੱਗ ਲਾਈਨ ਆ, ਬੇਫਿਕਰ ਹੋ ਕੇ ਵਰਤੀ ਜਾਵੇ, ਕੋਈ ਇਹਦੀ ਸਿਰਦਰਦੀ ਨਹੀਂ, ਕੋਈ ਲਾਈਨ ਬਰੀਡਿੰਗ ਦਾ ਨਹੀਂ, ਕੋਈ ਇਨ ਬਰੀਡਿੰਗ ਦਾ।
ਹੂੰ ਸਹੀ ਹੈ, ਸਹੀ। ਹੂੰ ਦੱਸੋ, ਵੱਖਰੀ ਬਲੱਡ ਲਾਈਨ ਦੇ ਵਿੱਚੋਂ ਬੁੱਲ ਹੈ। ਸਾਰਾ ਡਾਟਾ ਤੁਹਾਨੂੰ ਪਿਓ ਦਾ, ਇਹਦੀ ਮਾਂ ਦਾ, ਉਹ ਸਾਰਾ ਡਾਟਾ ਦਿੱਤਾ ਹੈ। ਗਾਂਹ ਇਹਦੀ ਨਾਨੀ ਬਾਰੇ ਦੱਸਦਾ ਵੀ ਉਹ ਗੁੱਜਰਾਂ ਤੋਂ ਬਾਈ ਹੋਰਾਂ ਨੇ ਮੱਝ ਲਈ ਸੀ। ਸਾਰਾ ਹੀ ਡਿਟੇਲ ਤੁਹਾਨੂੰ ਮਿਲ ਗਈ ਹੈ। ਸਟਰਾ ਤਿਆਰ ਹੈ। ਖੈਰ ਮਹੀਨਾ ਜੇ ਆਪਾਂ ਇਕੱਲੇ ਬੱਚੇ ਦੇਖਣ ਵਾਸਤੇ ਲੇਟ ਹੁੰਦੇ ਸੀ ਤਾਂ ਕੁਛ ਕੁ ਭਰਾਵਾਂ ਦਾ ਨੁਕਸਾਨ ਕਈ ਵਾਰ ਇਹ ਹੋ ਜਾਂਦਾ ਵੀ ਮੱਝਾਂ ਉਹਨਾਂ ਦੀਆਂ ਹੀਟ 'ਚ ਹੁੰਦੀਆਂ, ਜਿਵੇਂ ਹੁਣ ਸੀਜ਼ਨ ਆ ਸਾਉਣ ਭਾਦੋਂ ਮਹੀਨਿਆਂ ਦੇ ਵਿੱਚ ਮੱਝਾਂ ਜ਼ਿਆਦਾ ਕ੍ਰੋਸ ਹੁੰਦੀਆਂ, ਤਾਂ ਹੁਣ ਸਹੀ ਟਾਈਮ ਹੈ ਇਹਦੇ ਸਿੱਕੇ, ਇਹਦੇ ਸੀਮਨ ਸਟਰਾ ਲਾਂਚ ਕਰਨ ਦਾ। ਤੇ ਵੀਰ ਨੇ ਡਿਟੇਲ ਤੁਹਾਨੂੰ ਦੱਸਤੀ ਹੈ ਵੀ ਬਠਿੰਡੇ ਏਰੀਏ ਦੇ ਵਿੱਚ ਜਾਂ ਉਸ ਬੈਲਟ ਦੇ ਵਿੱਚ ਹਰੇਕ ਥਾਂ ਤੋਂ ਤੁਹਾਨੂੰ ਇਹਦੇ ਸਿੱਕੇ ਮਿਲ ਜਾਣੇ, ਕਿਉਂਕਿ ਬਾਈ ਨੇ ਜਿਹੜੇ ਅਲੱਗ-ਅਲੱਗ ਡਾਕਟਰ ਵੀਰਾਂ ਤੱਕ ਉਹ ਸੀਮਨ ਸਟਰਾ ਅਵੇਲੇਬਲ ਕਰਵਾ ਦੇਣੇ ਆ। ਬਾਕੀ ਜਿਹੜਾ ਇੱਧਰੋਂ ਮੋਗਾ, ਫਿਰੋਜ਼ਪੁਰ, ਤਰਨਤਾਰਨ, ਅੰਮ੍ਰਿਤਸਰ ਏਰੀਆ, ਉਹ ਬਾਈ ਸਤਨਾਮ ਨਾਲ ਕੰਟੈਕਟ ਕਰ ਸਕਦਾ। ਤੁਸੀਂ ਇੱਥੋਂ ਵੀ ਇਹਦੇ ਸਿੱਕੇ ਸੀਮਨ ਸਟਰਾ ਲਿਜਾ ਸਕਦੇ ਹੋ। ਧੰਨਵਾਦ ਅੱਜ ਦੀ ਵੀਡੀਓ ਦੇਖਣ ਲਈ। ਬੁੱਲ ਕਿਵੇਂ ਦਾ ਲੱਗਾ ਕਮੈਂਟ ਕਰਕੇ ਦੱਸਿਓ। ਡਿਟੇਲ ਸਾਰੀ ਦੱਸੀ, ਉਹ ਦੁਬਾਰਾ ਸੁਣ ਲਿਓ ਤੇ ਫਿਰ ਸਾਨੂੰ ਉਹਦੇ ਬਾਰੇ ਵੀ ਜ਼ਰੂਰ ਦੱਸਿਓ ਵੀ ਇਦਾਂ ਦੀ ਬਲੱਡ ਲਾਈਨ ਦੇ ਝੋਟੇ ਪਹਿਲਾਂ ਤੁਹਾਡੇ ਧਿਆਨ 'ਚ ਕਿੰਨੇ ਕੁ ਹੈ।
ਬਣੇ ਨਹੀਂ ਪਰੇਸ਼ਾਨੀ ਕਰ।
ਮਿਹਰਬਾਨੀ।